ਬਹੁਤ ਨੁਕਸਾਨ ਹੋਇਆ ਕੁਦਰਤ ਨੇ ਰਤਾ ਵੀ ਤਰਸ ਨਹੀਂ ਕੀਤਾ ਇੱਕ ਛੋਟੀ ਜੀ ਕੋਸ਼ਿਸ਼ ਰਹੀ ਕੁਦਰਤ ਨੂੰ ਲਾਂਭਾ ਦੇਣ ਲੱਗੇ ਆ ਚਾਰ ਸ਼ਬਦ ਸੁਣਨਾ ਜੇ ਤੇਰਾ ਕੁਦਰਤ ਤੇ ਭਾਣਾ ਹੈ ਇਹਦਾ ਹੱਲ ਨਹੀਂ ਹੈ ਕੋਈ ਚਾਰੇ ਪਾਸੇ ਜਲ ਥਲ ਹੈ ਜਾਂਦੇ ਕੀਰਤੀ ਕਮੇ ਰੁਈ ਨਾ ਕਹਿਰ ਬਾਣ ਬਣ ਤੂੰ ਸਾਥੋਂ ਮਾਰ ਚੱਲੀ ਨਹੀਂ ਜਾਣੀ ਹਜੇ 2 ਦਿਨ ਹੋਏ ਨੇ ਦਾਤਿਆ ਕਰਤਾ ਪਾਣੀ ਪਾਣੀ ਹਜੇ 2 ਦਿਨ ਹੋਏ ਨੇ ਦਾਤਿਆ ਕਰਤਾ ਪਾਣੀ ਪਾਣੀ ਉਦਕਸੂਰ ਪਲਾਂ ਦਸ ਕੀ ਉਦਕਸੂਰ ਪਲਾਂ ਦਸ ਕੀ ਕਰਕੇ ਮਿਹਨਤ ਅੰਨ ਉਗਾਵੇ ਲੈ ਠੇਕੇ ਹਿੱਸੇ ਤੇ ਚੜਿਆ ਕਰਜ਼ਾ ਲਾਉਣਾ ਚਾਵੇ ਘਰ ਧੀ ਮਟਿਆਰ ਫਿਰੇ ਜੀ ਦੇ ਵਿਆਦੀ ਸੜੀ ਕਹਾਣੀ ਅਜੇ 2 ਦਿਨ ਹੋਏ ਨੇ ਦਾਤਿਆ ਕਰਤਾ ਪਾਣੀ ਪਾਣੀ ਅਜੇ 2 ਦਿਨ ਹੋਏ ਨੇ ਦਾਤਿਆ ਕਰਤਾ ਪਾਣੀ ਪਾਣੀ ਤੌੜੇ ਵਾਲਾ ਦਵਿੰਦਰ ਜੀ ਹੱਥ ਜੋੜ ਕਰੇ ਅਰਦਾਸਾਂ ਭੁੱਖੇ ਮਰਨ ਪਸ਼ੂ ਪੰਛੀ ਸਭ ਦੀਆਂ ਤੇਰੇ ਉੱਤੇ ਆਸਾਂ ਦਿਹਾੜੀ ਦਾਰ ਗਰੀਬੜ ਨੇ ਜੀਨੇ ਕਰਕੇ ਉਹ ਯੋਖਾਣੀ ਹਜੇ ਦੋ ਦਿਨ ਹੋਏ ਨੇ ਦਾਤਿਆ ਕਰਤਾ ਪਾਣੀ ਪਾਣੀ ਹਜੇ ਦੋ ਦਿਨ ਹੋਏ ਨੇ ਦਾਤਿਆ ਕਰਤਾ ਪਾਣੀ ਪਾਣੀ